ਪੰਜਾਬ ਦੇ ਵਿੱਚ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਇੱਕ ਵੱਡਾ ਪ੍ਰੋਗਰਾਮ ਕਰ ਰਹੀ ਆ। ਜ਼ਿਲ੍ਹਾ ਲੁਧਿਆਣੇ 'ਚ ਵੱਡਾ ਪ੍ਰੋਗਰਾਮ ਹੋਣਾ, ਜਿੱਥੇ ਪੰਜਾਬ ਦੇ ਸਾਰੇ ਫੋਟੋਗ੍ਰਾਫਰ ਪਹੁੰਚਣਗੇ।
ਫੋਟੋਗ੍ਰਾਫੀ ਮੇਲਾ ਜਿਹੜਾ, ਉਹਦੇ ਵਿੱਚ ਵੱਡੀਆਂ ਕੰਪਨੀਆਂ, ਜਿੰਨੀਆਂ ਵੀ ਕੈਮਰਾ ਕੰਪਨੀਆਂ, ਜੋ ਵੀ ਫੋਟੋਗ੍ਰਾਫੀ ਦਾ ਸਮਾਨ ਲੋਕ ਵੇਚਦੇ ਨੇ, ਜਿਹੜੀ ਕੰਪਨੀਆਂ ਤੋਂ ਬਣਦਾ, ਉਹ ਉੱਥੇ ਆ ਕੇ ਆਪਦਾ ਸਮਾਨ ਆ ਜਿਹੜਾ ਪ੍ਰਦਰਸ਼ਿਤ ਕਰਨਗੇ, ਫੋਟੋਗ੍ਰਾਫਰਾਂ ਨੂੰ ਦਿਖਾਉਣਗੇ। ਜਿੰਨੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਨੇ ਜਾਂ ਪੰਜਾਬ ਦੇ ਜਿੰਨੇ ਵੀ ਫੋਟੋਗ੍ਰਾਫਰ ਨੇ, ਉਹ ਆਪਣੀਆਂ ਦੁੱਖ ਤਕਲੀਫਾਂ ਸਾਨੂੰ ਉਸ ਮੀਟਿੰਗ 'ਚ ਦੱਸ ਸਕਦੇ ਨੇ। ਅਸੀਂ ਬਾਰਾਂ ਤੇ ਤੇਰਾਂ ਅਗਸਤ ਨੂੰ ਦੋਏ ਦਿਨ ਮੀਟਿੰਗ ਕਰ ਰਹੇ ਹਾਂ।
ਮੋਟਿਵ ਕੀ ਆ, ਕੀ ਇਹਦਾ ਫਾਇਦਾ ਹੋਣ ਵਾਲਾ ਫੋਟੋਗ੍ਰਾਫਰਾਂ ਨੂੰ ਤੇ ਕਿਵੇਂ ਦਾ ਰਹਿਣ ਵਾਲਾ ਹੈ?
ਇਹ ਪਹਿਲਾਂ ਸਾਨੂੰ ਸਾਡੇ ਫੋਟੋਗ੍ਰਾਫਰਾਂ ਨੂੰ ਬੰਬੇ ਜਾਂ ਦਿੱਲੀ ਜਾ ਕੇ ਦੇਖਣਾ ਪੈਂਦਾ ਸੀ। ਐਤਕੀ ਅਸੀਂ ਮੁੱਲਾਂਪੁਰ ਦੇ ਵਿੱਚ ਇਹ ਬਹੁਤ ਵੱਡਾ, ਇਹਦਾ ਐਡਾ ਵੱਡਾ ਤੁਸੀਂ ਕਹਿ ਸਕਦੇ ਆ ਵੀ ਅਸੀਂ ਪਹਿਲੇ ਦਿਨ ਇਹਦਾ ਦਸ ਹਜ਼ਾਰ ਬੰਦੇ ਦਾ ਖਾਣਾ ਤਿਆਰ ਕਰਵਾ ਰਹੇ ਹਾਂ। ਕਿ ਅੱਜ ਜਿਹੜਾ ਕੈਮਰਾ ਤਕਰੀਬਨ ਸਾਢੇ ਤਿੰਨ ਚਾਰ ਲੱਖ ਦੀ ਬਾਡੀ ਆ ਗਈ। ਅੱਜ ਫੋਟੋਗ੍ਰਾਫਰ ਇੰਨਾ ਖਰਚਾ ਹੋ ਗਿਆ ਫੋਟੋਗ੍ਰਾਫਰ ਦਾ, ਇੰਨੀ ਇਨਵੈਸਟਮੈਂਟ ਹੋਣ ਲੱਗੀ ਵੀ ਇੱਕ ਫੋਟੋਗ੍ਰਾਫਰ ਇੱਕ ਵਿਆਹ ਦੇ ਉੱਪਰ ਘੱਟੋ ਘੱਟ ਵੀਹ ਤੋਂ ਤੀਹ ਲੱਖ ਦਾ ਸਮਾਨ ਲੈ ਕੇ ਜਾਂਦਾ, ਤਾਂ ਜਾ ਕੇ ਵਿਆਹ ਭੁਗਤਾਉਂਦਾ। ਜਨਮ ਤੋਂ ਲੈ ਕੇ ਮਰਨ ਤੋਂ ਬਾਅਦ ਤੱਕ ਲੋੜ ਪੈਂਦੀ ਹੈ, ਕਿਉਂਕਿ ਜਨਮ ਤੋਂ ਲੈ ਕੇ ਹਰ ਪੜਾਅ ਤੇ ਫੋਟੋਗ੍ਰਾਫੀ ਦੀ ਲੋੜ ਹੈ। ਮਰਨ ਤੋਂ ਬਾਅਦ ਦਾ ਮੇਰਾ ਮਤਲਬ ਇਹ ਹੈ ਵੀ ਜਿਹੜੇ ਮਰਨ ਤੋਂ ਬਾਅਦ ਇੱਕ ਭੋਗ ਦੀ ਫੋਟੋ ਵੀ ਇੱਕ ਫੋਟੋਗ੍ਰਾਫਰ ਹੀ ਬਣਾਉਂਦਾ। ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇੱਕ ਇਹ ਜਿਹੜਾ ਬੋਰਡ ਬਣਾਉਣ, ਉਹਦੇ ਵਿੱਚ ਜਿਹੜਾ ਚੇਅਰਮੈਨ ਹੋਵੇ ਉਹ ਸਾਡਾ ਫੋਟੋਗ੍ਰਾਫਰ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਸਮੱਸਿਆਵਾਂ ਫੋਟੋਗ੍ਰਾਫਰਾਂ ਦੀਆਂ ਕੀ ਨੇ। ਕਦੇ ਲੁੱਟ ਖੋਹਾਂ ਦਾ ਸਾਡੇ ਨਾਲ ਬਹੁਤ ਵੱਡੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਵਿਆਹਾਂ ਦੇ ਵਿੱਚ ਸਾਡੀ ਕੋਈ ਸੁਰੱਖਿਆ ਨਹੀਂ, ਰਾਤ ਨੂੰ ਫੰਕਸ਼ਨ ਅਸੀਂ ਲੇਟ ਕਰਕੇ ਆਉਣਾ, ਉਹ ਸੁਰੱਖਿਆ ਦੀਆਂ ਬੜੀਆਂ ਵੱਡੀਆਂ ਪ੍ਰੋਬਲਮ ਆ ਰਹੀਆਂ ਨੇ। ਵੀ ਅਸੀਂ ਆਪਣੇ ਬੋਰਡ, ਸਾਡਾ ਬੋਰਡ ਬਣਾਇਆ ਜਾਵੇ, ਅਸੀਂ ਆਪਣੇ ਚੇਅਰਮੈਨ ਨੂੰ, ਅਸੀਂ ਆਪਣੀਆਂ ਮੀਟਿੰਗਾਂ ਕਰੀਏ, ਉਹਨਾਂ ਨੂੰ ਤੱਕ ਦੱਸੀਏ, ਪੰਜਾਬ ਸਰਕਾਰ ਤੱਕ ਜਿਹੜੇ ਹੈਗੇ ਨੇ ਅਸੀਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਲੈ ਕੇ ਜਾਈਏ।
ਕੀ ਲੱਗਦਾ ਹੁਣ ਮੋਬਾਈਲ ਵਾਲੀ ਦੁਨੀਆ ਚੱਲ ਰਹੀ ਆ, ਮੋਬਾਈਲ ਬਹੁਤ ਆ ਗਏ, ਫੋਟੋਗ੍ਰਾਫਰਾਂ ਨੂੰ ਇਹਦੇ ਮੋਬਾਈਲਾਂ ਦਾ ਫਰਕ ਪਿਆ ਕੋਈ, ਕਿਵੇਂ ਦਾ?
ਫੋਟੋਗ੍ਰਾਫਰਾਂ ਨੂੰ ਜੀ ਆਰਥਿਕ ਪੱਖੋਂ ਬਹੁਤ ਕਮਜ਼ੋਰ ਹੋਇਆ ਫੋਟੋਗ੍ਰਾਫਰ ਮੋਬਾਈਲਾਂ ਨਾਲ। ਜਿਹੜੇ ਛੋਟੇ-ਮੋਟੇ ਫੰਕਸ਼ਨ, ਰਿੰਗ ਸੈਰਾਮਨੀ ਤੇ ਲੋਕ ਆਪ ਖਿੱਚਣ ਲੱਗ ਗਏ, ਅੱਛਾ ਜਨਮ ਦਿਨ ਤੇ ਆਪ ਖਿੱਚਣ ਲੱਗ ਗਏ, ਨਿੱਕੇ ਮੋਟੇ ਜਿੰਨੇ ਵੀ ਫੰਕਸ਼ਨ ਸੀ ਮੈਟਰੋਮੋਨੀਅਲ ਫੋਟੋ ਲੋਕ ਆਪ ਖਿੱਚਣ ਲੱਗ ਗਏ। ਪਰ ਇੰਨਾ ਮੈਂ ਜ਼ਰੂਰ ਕਹਿੰਦਾ ਵੀ ਪੰਜਾਬ ਦੀ ਫੋਟੋਗ੍ਰਾਫੀ ਹੈ ਜਿਹੜੀ ਹਜੇ ਵੀ ਬਾਕੀ ਸੂਬਿਆਂ ਨਾਲੋਂ ਅੱਪ ਹੈ। ਪੰਜਾਬ ਦਾ ਫੋਟੋਗ੍ਰਾਫਰ ਹੈ ਜਿਹੜਾ ਅਜੇ ਵੀ ਖੁਸ਼ਹਾਲ ਹੈ, ਵਧੀਆ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਇੱਕ ਵੱਡਾ ਪ੍ਰੋਗਰਾਮ ਕਰ ਰਹੀ ਆ। ਜ਼ਿਲ੍ਹਾ ਲੁਧਿਆਣੇ 'ਚ ਵੱਡਾ ਪ੍ਰੋਗਰਾਮ ਹੋਣਾ, ਜਿੱਥੇ ਪੰਜਾਬ ਦੇ ਸਾਰੇ ਫੋਟੋਗ੍ਰਾਫਰ ਪਹੁੰਚਣਗੇ, ਕਿਉਂਕਿ ਜੇ ਫੋਟੋਗ੍ਰਾਫਰ ਯੂਨੀਅਨ ਦੀ ਗੱਲ ਕਰੀਏ, ਐਸੋਸੀਏਸ਼ਨ ਦੀ ਗੱਲ ਕਰੀਏ, ਤਾਂ ਪੰਜਾਬ ਦੀ ਬਹੁਤ ਵੱਡੀ ਐਸੋਸੀਏਸ਼ਨ ਆ ਜਿਸ ਦੇ ਵੱਡੇ ਪ੍ਰੋਗਰਾਮ ਹੁੰਦੇ ਨੇ ਅਤੇ ਇਸ ਵਾਰ ਦਾ ਇੱਕ ਵੱਡਾ ਪ੍ਰੋਗਰਾਮ ਜ਼ਿਲ੍ਹਾ ਲੁਧਿਆਣਾ 'ਚ ਹੋਣਾ। ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਰਣਧੀਰ ਸਿੰਘ ਫੱਗੂਵਾਲਾ ਸਾਡੇ ਨਾਲ ਮੌਜੂਦ ਨੇ। ਫੱਗੂਵਾਲਾ ਸਾਹਿਬ, ਸਵਾਗਤ ਹੈ ਤੁਹਾਡਾ Central Punjab
ਜੀ। Thank you ਜੀ, thank you.
Fagguwala ਸਾਹਿਬ, ਕਿਵੇਂ ਕਿਵੇਂ ਦਾ ਪ੍ਰੋਗਰਾਮ ਰੱਖ ਰਹੇ ਹੋ ਜਿਹੜਾ ਤੁਸੀਂ ਇਸ ਵਾਰ ਫੋਟੋਗ੍ਰਾਫਰ ਇੱਕ ਮੇਲਾ ਰੱਖਿਆ ਗਿਆ ਤੁਹਾਡਾ, ਉਹ ਕਿਸ ਤਰ੍ਹਾਂ ਦਾ ਮੇਲਾ ਜੀ?
ਅਸੀਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਬਾਰਾਂ ਤੇ ਤੇਰਾਂ ਅਗਸਤ ਨੂੰ ਫੋਟੋਗ੍ਰਾਫੀ ਮੇਲਾ ਤੇ ਆਮ ਇਜਲਾਸ ਕਰਵਾ ਰਹੇ ਹਾਂ। ਫੋਟੋਗ੍ਰਾਫੀ ਮੇਲਾ ਜਿਹੜਾ, ਉਹਦੇ ਵਿੱਚ ਵੱਡੀਆਂ ਕੰਪਨੀਆਂ, ਜਿੰਨੀਆਂ ਵੀ ਕੈਮਰਾ ਕੰਪਨੀਆਂ, ਜੋ ਵੀ ਫੋਟੋਗ੍ਰਾਫੀ ਦਾ ਸਮਾਨ ਲੋਕ ਵੇਚਦੇ ਨੇ, ਜਿਹੜੀ ਕੰਪਨੀਆਂ ਤੋਂ ਬਣਦਾ, ਉਹ ਉੱਥੇ ਆ ਕੇ ਆਪਦਾ ਸਮਾਨ ਆ ਜਿਹੜਾ ਪ੍ਰਦਰਸ਼ਿਤ ਕਰਨਗੇ, ਫੋਟੋਗ੍ਰਾਫਰਾਂ ਨੂੰ ਦਿਖਾਉਣਗੇ। ਉਹਦੇ ਨਾਲ ਇੱਕ ਆਮ ਇਜਲਾਸ ਕਰ ਰਹੇ ਹਾਂ ਅਸੀਂ, ਜਨਰਲ ਬਾਡੀ ਮੀਟਿੰਗ ਕਹਿੰਦੇ ਹਾਂ ਉਹਨੂੰ। ਉਹਦੇ ਵਿੱਚ ਕੀ ਹੈ ਵੀ ਜਿੰਨੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਨੇ ਜਾਂ ਪੰਜਾਬ ਦੇ ਜਿੰਨੇ ਵੀ ਫੋਟੋਗ੍ਰਾਫਰ ਨੇ, ਉਹ ਆਪਣੀਆਂ ਦੁੱਖ ਤਕਲੀਫਾਂ ਸਾਨੂੰ ਉਸ ਮੀਟਿੰਗ 'ਚ ਦੱਸ ਸਕਦੇ ਨੇ। ਅਸੀਂ ਬਾਰਾਂ ਤੇ ਤੇਰਾਂ ਅਗਸਤ ਨੂੰ ਦੋਏ ਦਿਨ ਮੀਟਿੰਗ ਕਰ ਰਹੇ ਹਾਂ ਵੀ ਜਿਹੜੇ ਪਹਿਲੇ ਦਿਨ ਆਉਣਗੇ, ਪਹਿਲਾਂ ਵਾਲਿਆਂ ਦੀਆਂ ਮੁਸ਼ਕਲਾਂ ਸੁਣਾਂਗੇ, ਦੂਜੇ ਦਿਨ ਜਿਹੜੇ ਫੋਟੋਗ੍ਰਾਫਰ ਨੇ ਦੂਜੇ ਦੀਆਂ। ਉੱਥੇ ਅਸੀਂ ਬਹੁਤ ਵੱਡਾ ਇੱਕ ਫੰਕਸ਼ਨ ਰੱਖਿਆ ਹੋਇਆ ਜੀ।
ਠੀਕ ਹੈ, ਬਿਲਕੁਲ। ਕਿਹੜੀ ਜਗ੍ਹਾ, ਜ਼ਿਲ੍ਹਾ ਲੁਧਿਆਣਾ 'ਚ ਕਿੱਥੇ ਹੈ?
ਅਸੀਂ ਜੀ ਮੁੱਲਾਂਪੁਰ ਸ਼ਹਿਰ ਦੇ ਵਿੱਚ ਸੋਨਾ ਗ੍ਰੈਂਡ ਪੈਲਸ ਆ, ਉਹਦੇ ਵਿੱਚ ਬਾਰਾਂ ਤੇ ਤੇਰਾਂ ਅਗਸਤ ਨੂੰ ਜਿਹੜਾ ਇਹ ਫੋਟੋਗ੍ਰਾਫੀ ਮੇਲਾ ਕਰਾ ਰਹੇ ਹਾਂ।
ਬਿਲਕੁਲ, ਮੋਟਿਵ ਕੀ ਆ, ਕੀ ਇਹਦਾ ਫਾਇਦਾ ਹੋਣ ਵਾਲਾ ਫੋਟੋਗ੍ਰਾਫਰਾਂ ਨੂੰ ਤੇ ਕਿਵੇਂ ਦਾ ਰਹਿਣ ਵਾਲਾ ਹੈ?
ਜਿਹੜਾ ਫੋਟੋਗ੍ਰਾਫੀ ਮੇਲਾ ਹੈ, ਇਹ ਪੰਜਾਬ ਦੇ ਵਿੱਚ ਪਹਿਲਾਂ ਹੁੰਦਾ ਨਹੀਂ ਸੀ। ਪਿਛਲੇ ਤਿੰਨ ਸਾਲਾਂ ਤੋਂ, ਜਦੋਂ ਤੋਂ ਮੈਂ ਪ੍ਰੈਜ਼ੀਡੈਂਟ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਬਣਿਆ, ਉਦੋਂ ਅਸੀਂ ਇੱਕ ਮੇਲਾ ਸ਼ੁਰੂ ਕੀਤਾ। ਇਹ ਪਹਿਲਾਂ ਸਾਨੂੰ ਸਾਡੇ ਫੋਟੋਗ੍ਰਾਫਰਾਂ ਨੂੰ ਬੰਬੇ ਜਾਂ ਦਿੱਲੀ ਜਾ ਕੇ ਦੇਖਣਾ ਪੈਂਦਾ ਸੀ। ਅਸੀਂ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਇਹਨੂੰ ਪੰਜਾਬ ਚਲਾਉਣ ਦੀ ਸਕੀਮ ਬਣਾਈ। ਪਹਿਲਾਂ ਅਸੀਂ ਬਰਨਾਲੇ ਲਾਇਆ, ਉਸ ਤੋਂ ਬਾਅਦ ਅਸੀਂ ਗੁਰਾਇਆਂ ਲਾਇਆ, ਐਤਕੀ ਅਸੀਂ ਮੁੱਲਾਂਪੁਰ ਦੇ ਵਿੱਚ ਇਹ ਬਹੁਤ ਵੱਡਾ, ਇਹਦਾ ਐਡਾ ਵੱਡਾ ਤੁਸੀਂ ਕਹਿ ਸਕਦੇ ਆ ਵੀ ਅਸੀਂ ਪਹਿਲੇ ਦਿਨ ਇਹਦਾ ਦਸ ਹਜ਼ਾਰ ਬੰਦੇ ਦਾ ਖਾਣਾ ਤਿਆਰ ਕਰਵਾ ਰਹੇ ਹਾਂ। ਖਾਣਾ ਬਿਲਕੁਲ ਫ੍ਰੀ ਰੱਖਿਆ ਹੋਇਆ, ਚਾਹ ਪਾਣੀ ਸਾਰਾ ਕੁਝ ਫ੍ਰੀ ਰੱਖਿਆ, ਕਿਸੇ ਤੋਂ ਕੋਈ ਪੈਸਾ ਨਹੀਂ, ਕੋਈ ਐਂਟਰੀ ਵੀ ਐਂਟਰੀ ਦਾ ਵੀ ਕੋਈ ਪੈਸਾ ਨਹੀਂ। ਅਸੀਂ ਸਾਰੇ ਫੋਟੋਗ੍ਰਾਫਰ ਨੂੰ ਕਹਿੰਦੇ ਆ ਵੀ ਤੁਸੀਂ ਉੱਥੇ ਆਓ, ਫੋਟੋਗ੍ਰਾਫੀ ਮੇਲਾ ਦੇਖੋ, ਤੁਹਾਨੂੰ ਪਤਾ ਲੱਗੇ ਨਵੀਂ ਤਕਨੀਕ, ਫੋਟੋਗ੍ਰਾਫੀ ਨਵੀਂ ਤਕਨੀਕ 'ਚ ਜਾ ਰਹੀ ਹੈ। ਉੱਥੇ ਨਵੀਆਂ ਨਵੀਆਂ ਕੰਪਨੀਆਂ ਆ ਰਹੀਆਂ ਨੇ, ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਕੈਮਰੇ ਨਵੇਂ ਤੋਂ ਨਵੇਂ ਆ ਰਹੇ ਨੇ, ਪ੍ਰਿੰਟਰ ਨਵੇਂ ਤੋਂ ਨਵੇਂ ਆ ਰਹੇ ਨੇ, ਕਿ ਤੁਸੀਂ ਆ ਕੇ ਦੇਖੋ, ਤੁਸੀਂ ਉੱਥੋਂ ਹੋਰ ਤਰੱਕੀ, ਹੋਰ ਫੋਟੋਗ੍ਰਾਫੀ ਨੂੰ ਪੰਜਾਬ ਦੀ ਨੂੰ ਮਜ਼ਬੂਤ ਕਰੀਏ ਆਪਾਂ।
ਬਿਲਕੁਲ, ਜਾਣੀ ਕਿ ਬਹੁਤ ਕੁਝ ਫੋਟੋਗ੍ਰਾਫਰਾਂ ਨੂੰ ਸਿੱਖਣ ਨੂੰ ਮਿਲਣਾ ਉੱਥੇ ਉਸ ਮੇਲੇ ਤੋਂ।
ਉਸ ਮੇਲੇ ਵਿੱਚ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਉਸ ਤੋਂ ਬਾਅਦ ਅਸੀਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜਿਹੜਾ ਮੁੱਖ ਦਫ਼ਤਰ ਜਲੰਧਰ ਹੈ, ਉਹਦੇ ਵਿੱਚ ਇੱਕ ਹਾਈ ਟੈਕ ਹਾਲ ਬਣਾਇਆ। ਉਹਦੇ ਵਿੱਚ ਕੀ ਅਸੀਂ ਫੋਟੋਗ੍ਰਾਫਰਾਂ ਨੂੰ ਵਰਕਸ਼ਾਪਾਂ ਦਿਆ ਕਰਾਂਗੇ। ਜਿਹੜੇ ਫੋਟੋਗ੍ਰਾਫਰ ਵਿਚਾਰੇ ਛੋਟੇ ਸ਼ਹਿਰਾਂ ਦੇ ਨੇ ਜਾਂ ਪਿੰਡਾਂ ਦੇ ਵਿੱਚ ਬੈਠੇ ਨੇ, ਉਹਨਾਂ ਵਾਸਤੇ ਅਸੀਂ ਵਰਕਸ਼ਾਪ ਦਾ ਵੀ ਫ੍ਰੀ ਪ੍ਰਬੰਧ ਕਰ ਰਹੇ ਹਾਂ। ਉੱਥੇ ਹਾਈ ਟੈਕ ਸਿਸਟਮ ਨਾਲ ਉਹਨਾਂ ਨੂੰ ਦੱਸਾਂਗੇ ਕਿਵੇਂ ਫੋਟੋਗ੍ਰਾਫੀ ਹੁੰਦੀ ਹੈ, ਕਿਵੇਂ ਤੁਸੀਂ ਜਿਹੜੇ ਹੈਗੇ ਨੇ ਸਸਤੇ ਕੈਮਰਿਆਂ ਨਾਲ ਫੋਟੋਗ੍ਰਾਫੀ ਕਰ ਸਕਦੇ ਹੋ, ਕਿਉਂਕਿ ਅੱਜ ਜਿਹੜਾ ਕੈਮਰਾ ਤਕਰੀਬਨ ਸਾਢੇ ਤਿੰਨ ਚਾਰ ਲੱਖ ਦੀ ਬਾਡੀ ਆ ਗਈ। ਅੱਜ ਫੋਟੋਗ੍ਰਾਫਰ ਇੰਨਾ ਖਰਚਾ ਹੋ ਗਿਆ ਫੋਟੋਗ੍ਰਾਫਰ ਦਾ, ਇੰਨੀ ਇਨਵੈਸਟਮੈਂਟ ਹੋਣ ਲੱਗੀ ਵੀ ਇੱਕ ਫੋਟੋਗ੍ਰਾਫਰ ਇੱਕ ਵਿਆਹ ਦੇ ਉੱਪਰ ਘੱਟੋ ਘੱਟ ਵੀਹ ਤੋਂ ਤੀਹ ਲੱਖ ਦਾ ਸਮਾਨ ਲੈ ਕੇ ਜਾਂਦਾ, ਤਾਂ ਜਾ ਕੇ ਵਿਆਹ ਭੁਗਤਾਉਂਦਾ।
ਅਸੀਂ ਫੋਟੋਗ੍ਰਾਫਰਾਂ ਨੂੰ, ਜਿਹੜੇ ਛੋਟੇ ਫੋਟੋਗ੍ਰਾਫਰ ਨੇ ਜਾਂ ਥੋੜ੍ਹੇ ਜਿਹੇ ਆਰਥਿਕ ਪੱਖੋਂ ਕਮਜ਼ੋਰ ਫੋਟੋ, ਅਸੀਂ ਉਹਨਾਂ ਨੂੰ ਵੀ ਉੱਚਾ ਚੱਕਣ ਵਾਸਤੇ ਪ੍ਰਬੰਧ ਕਰ ਰਹੇ ਹਾਂ। ਜਿਹੜੇ ਵਧੀਆ ਫੋਟੋਗ੍ਰਾਫਰ ਫੋਟੋਗ੍ਰਾਫੀ ਵਧੀਆ ਤਰੀਕੇ ਨਾਲ ਵੀ, ਉਹਨਾਂ ਨੂੰ ਵੀ ਨਵੀਂ ਤਕਨੀਕ ਬਾਰੇ ਜਾਣਕਾਰੀ ਦੇਣ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ।
ਬਿਲਕੁਲ, ਜਿਹੜੀ ਵਰਕਸ਼ਾਪ ਆ ਫਿਰ ਉੱਥੇ ਜਿਹੜੇ ਅਣਜਾਣ ਨੇ ਥੋੜ੍ਹੇ ਜਿਹੇ ਫੋਟੋਗ੍ਰਾਫਰਾਂ ਨੂੰ ਐਕਸਪੀਰੀਅੰਸ ਦੀ ਘਾਟ ਆ, ਉਹ ਵੀ ਐਕਸਪੀਰੀਅੰਸ ਪੂਰਾ ਹੋਣਾ ਉੱਥੇ।
ਬਿਲਕੁਲ ਜੀ ਬਿਲਕੁਲ, ਉੱਥੇ ਅਸੀਂ ਜਿਹੜੇ ਐਕਸਪਰਟ ਬੰਦੇ ਬੁਲਾਇਆ ਕਰਾਂਗੇ, ਐਕਸਪਰਟ ਬੰਦੇ ਉੱਥੇ ਆ ਕੇ ਸਾਡੇ ਜਿਹੜਾ ਹੈਗਾ ਫੋਟੋਗ੍ਰਾਫਰ ਨੂੰ ਜਾਣਕਾਰੀ ਦੇਣਗੇ। ਅਸੀਂ ਕਿਸੇ ਕੈਮਰਾ ਕੰਪਨੀ ਨੂੰ ਨਹੀਂ ਇੱਥੇ ਬੁਲਾ ਰਹੇ, ਅਸੀਂ ਜਿਹੜੇ ਫੋਟੋਗ੍ਰਾਫੀ ਨਾਲ ਐਕਸਪਰਟ ਨੇ, ਉਹ ਕਿਵੇਂ ਫੋਟੋਗ੍ਰਾਫੀ ਕਰਨੀ ਹੈ, ਕਿਵੇਂ ਤੁਸੀਂ ਵਿਆਹਾਂ ਦੇ ਫੰਕਸ਼ਨ ਕਰਨੇ ਨੇ, ਉਹ ਸਾਰਾ ਸਿਸਟਮ ਉੱਥੇ ਅਸੀਂ ਉਹਨਾਂ ਨੂੰ ਦੱਸਣ ਜਾ ਰਹੇ ਹਾਂ। ਅਸੀਂ ਉਹ ਜਲਦੀ ਵਰਕਸ਼ਾਪਾਂ, ਕਿਉਂਕਿ ਸਾਡਾ ਹਾਲ ਤਿਆਰ ਹੋ ਗਿਆ, ਅਸੀਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਹਾਲ ਲੱਗੇ ਹੋਏ ਹਾਂ ਤਿਆਰ ਕਰਨ ਵਾਸਤੇ, ਹਾਲ ਬਿਲਕੁਲ ਤਿਆਰ ਹੈ। ਅੱਜ ਟਰਾਇਲ ਲਿਆ ਜਾ ਰਿਹਾ ਜਲੰਧਰ ਦੇ ਵਿੱਚ। ਹੁਣ ਅਸੀਂ ਕੀ ਹੈ, ਇਹ ਫੋਟੋਗ੍ਰਾਫੀ ਮੇਲੇ ਦੇ ਨਾਲ ਦੀ ਨਾਲ ਹੀ ਉਹਦਾ ਉਦਘਾਟਨ ਕਰਕੇ ਉੱਥੇ ਫੋਟੋਗ੍ਰਾਫਰਾਂ ਨੂੰ ਬੁਲਾ ਕੇ ਵਰਕਸ਼ਾਪਾਂ ਦਾ ਵੀ ਪ੍ਰਬੰਧ ਕਰ ਰਹੇ ਹਾਂ।
ਬਿਲਕੁਲ, ਪੋਲੀਟੀਕਲ ਨੁਮਾਇੰਦੇ ਆ ਨੇ ਵੀ ਕਿਸੇ ਨੇ ਪਹੁੰਚਣਾ ਉੱਥੇ, ਕੋਈ ਮੁੱਖ ਮਹਿਮਾਨ ਕੌਣ?
ਅਸੀਂ ਜੀ ਜਿਹੜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਹੈ, ਇਹ ਆਲ ਇੰਡੀਆ ਨਾਲ ਜੁੜੀ ਹੋਈ ਆ। ਉਹਦੇ ਵਿੱਚ ਸਾਡੇ ਲਵੇ ਦਸ ਸੂਬੇ ਨੇ, ਅਸੀਂ ਦਸ ਸੂਬਿਆਂ ਦੇ ਪ੍ਰਧਾਨ ਸੈਕਟਰੀ ਬੁਲਾ ਰਹੇ ਹਾਂ। ਆਲ ਇੰਡੀਆ ਦੇ ਪ੍ਰੈਜ਼ੀਡੈਂਟ ਆ ਰਹੇ ਨੇ ਗੁਰਨਾਮ ਸਿੰਘ ਸ਼ੇਰਪੁਰ, ਆਲ ਇੰਡੀਆ ਦੇ ਸਕੱਤਰ ਜਨਰਲ ਆ ਰਹੇ ਨੇ ਰਕੇਸ਼ ਤਿਵਾੜੀ ਜੀ, ਬਿਹਾਰ ਤੋਂ ਆ ਰਹੇ ਨੇ। ਸਾਡੇ ਲਵੇ ਯੂਪੀ ਤੋਂ ਬੰਦੇ ਆ ਰਹੇ ਨੇ, ਸਾਡੇ ਲਵੇ ਆਪਣਾ ਜੰਮੂ ਕਸ਼ਮੀਰ ਤੋਂ ਆ ਰਹੇ ਨੇ, ਹਿਮਾਚਲ ਪ੍ਰਦੇਸ਼ ਤੋਂ, ਹਰਿਆਣੇ ਤੋਂ, ਉੜੀਸਾ ਤੋਂ, ਝਾਰਖੰਡ, ਸਭ ਨੂੰ ਸੱਦਾ ਦਿੱਤਾ ਹੋਇਆ। ਇਹਦੇ ਨਾਲ ਹੀ ਅਸੀਂ ਪੰਜਾਬ ਦੇ ਜਿਹੜੇ ਡਿਪਟੀ ਸਪੀਕਰ ਨੇ, ਸਾਡੇ ਫੋਟੋਗ੍ਰਾਫਰ ਨੇ ਜੈ ਕਿਸ਼ਨ ਜੀ ਰੋੜੀ, ਉਹ ਪਹਿਲਾਂ ਜਦੋਂ ਵਿਧਾਇਕ ਨਹੀਂ ਬਣੇ ਸੀ ਉਦੋਂ ਫੋਟੋਗ੍ਰਾਫੀ ਦਾ ਕੰਮ ਕਰਦੇ ਸੀ, ਉਹਨਾਂ ਨੂੰ ਵੀ ਸੱਦਾ ਦਿੱਤਾ ਹੋਇਆ ਵੀ ਤੁਸੀਂ ਉੱਥੇ ਪਹੁੰਚੋ। ਇੱਕ ਅਸੀਂ ਉਹਨਾਂ ਲਵੇ ਮੰਗ ਪਹਿਲਾਂ ਵੀ ਮੰਗ ਪੱਤਰ ਦਿੱਤਾ ਸੀ, ਐਤਕੀ ਫੇਰ ਉਹਨਾਂ ਨੂੰ ਜਿਹੜਾ ਪਿਛਲਾ ਮੰਗ ਪੱਤਰ ਦਿੱਤਾ ਹੋਇਆ ਉਹਨਾਂ ਨੂੰ ਦੁਬਾਰਾ ਯਾਦ ਕਰਾਵਾਂਗੇ ਵੀ ਅਸੀਂ ਤੁਹਾਨੂੰ ਉਹਨਾਂ ਤੋਂ ਵਾਸਤੇ ਅਸੀਂ ਪੰਜਾਬ ਸਰਕਾਰ ਤੋਂ ਇੱਕ ਮੰਗ ਰੱਖੀ ਸੀ ਵੀ ਫੋਟੋਗ੍ਰਾਫਰਾਂ ਦਾ ਇੱਕ ਬੋਰਡ ਬਣਾਇਆ ਜਾਵੇ, ਜਿੱਦਾਂ ਬਾਕੀ ਸਭਾਵਾਂ ਦੇ ਬੋਰਡ ਬਣਦੇ ਨੇ, ਇੱਕ ਫੋਟੋਗ੍ਰਾਫਰਾਂ ਦਾ ਬੋਰਡ ਬਣੇ, ਕਿਉਂਕਿ ਜਿਹੜੀ ਫੋਟੋਗ੍ਰਾਫੀ ਹੈ ਇੱਕ ਐਸਾ ਆਰਟ ਹੈ ਜਿਹਦੀ ਬੰਦੇ ਨੂੰ ਜਨਮ ਤੋਂ ਲੈ ਕੇ ਮਰਨ ਤੋਂ ਬਾਅਦ ਤੱਕ ਲੋੜ ਪੈਂਦੀ ਹੈ, ਕਿਉਂਕਿ ਜਨਮ ਤੋਂ ਲੈ ਕੇ ਹਰ ਪੜਾਅ 'ਤੇ ਫੋਟੋਗ੍ਰਾਫੀ ਦੀ ਲੋੜ ਹੈ। ਮਰਨ ਤੋਂ ਬਾਅਦ ਦਾ ਮੇਰਾ ਮਤਲਬ ਇਹ ਹੈ ਵੀ ਜਿਹੜੇ ਮਰਨ ਤੋਂ ਬਾਅਦ ਇੱਕ ਭੋਗ ਦੀ ਫੋਟੋ ਵੀ ਇੱਕ ਫੋਟੋਗ੍ਰਾਫਰ ਹੀ ਬਣਾਉਂਦਾ, ਯਾਦਾਂ ਇਕੱਠੀਆਂ ਕਰਨ ਵਾਸਤੇ ਇੱਕ ਫੋਟੋਗ੍ਰਾਫਰ, ਕਿਉਂਕਿ ਅਸੀਂ ਆਰਟਿਸਟ ਲੋਕ ਹਾਂ, ਆਰਟਿਸਟੀ ਦਾ ਸਿਸਟਮ ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇੱਕ ਇਹ ਜਿਹੜਾ ਬੋਰਡ ਬਣਾਉਣ, ਉਹਦੇ ਵਿੱਚ ਜਿਹੜਾ ਚੇਅਰਮੈਨ ਹੋਵੇ ਉਹ ਸਾਡਾ ਫੋਟੋਗ੍ਰਾਫਰ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਸਮੱਸਿਆਵਾਂ ਫੋਟੋਗ੍ਰਾਫਰਾਂ ਦੀਆਂ ਕੀ ਨੇ, ਕਿਉਂਕਿ ਹੁਣ ਸਾਨੂੰ ਬੜੀਆਂ ਵੱਡੀਆਂ ਪ੍ਰੋਬਲਮ ਆਉਣ ਲੱਗੀਆਂ ਹੋਈਆਂ ਨੇ। ਕਦੇ ਲੁੱਟ ਖੋਹਾਂ ਦਾ ਸਾਡੇ ਨਾਲ ਬਹੁਤ ਵੱਡੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਵਿਆਹਾਂ ਦੇ ਵਿੱਚ ਸਾਡੀ ਕੋਈ ਸੁਰੱਖਿਆ ਨਹੀਂ, ਰਾਤ ਨੂੰ ਫੰਕਸ਼ਨ ਅਸੀਂ ਲੇਟ ਕਰਕੇ ਆਉਣਾ, ਉਹ ਸੁਰੱਖਿਆ ਦੀਆਂ ਬੜੀਆਂ ਵੱਡੀਆਂ ਪ੍ਰੋਬਲਮ ਆ ਰਹੀਆਂ ਨੇ। ਵੀ ਅਸੀਂ ਆਪਣੇ ਬੋਰਡ, ਸਾਡਾ ਬੋਰਡ ਬਣਾਇਆ ਜਾਵੇ, ਅਸੀਂ ਆਪਣੇ ਚੇਅਰਮੈਨ ਨੂੰ, ਅਸੀਂ ਆਪਣੀਆਂ ਮੀਟਿੰਗਾਂ ਕਰੀਏ, ਉਹਨਾਂ ਨੂੰ ਤੱਕ ਦੱਸੀਏ, ਪੰਜਾਬ ਸਰਕਾਰ ਤੱਕ ਜਿਹੜੇ ਹੈਗੇ ਨੇ ਅਸੀਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਲੈ ਕੇ ਜਾਈਏ।
ਠੀਕ ਹੈ, ਯਾਨੀ ਕਿ ਬਹੁਤ ਮਹਿੰਗਾ ਸਮਾਨ ਹੁੰਦਾ ਤੁਹਾਡੇ ਲਈ, ਜਿਵੇਂ ਤੁਸੀਂ ਜ਼ਿਕਰ ਕੀਤਾ।
ਹਾਂਜੀ ਬਿਲਕੁਲ, ਅੱਜ ਦਾ ਸਿਸਟਮ ਤਾਂ ਇਹ ਹੈ ਜੀ, ਇੱਕ ਸਿੰਪਲ ਵਿਆਹ ਦੇ ਵਿੱਚ ਘੱਟੋ ਘੱਟ ਵੀ ਚਾਰ ਪੰਜ ਕੈਮਰੇ ਜਾਂਦੇ ਨੇ, ਸੱਤ ਅੱਠ ਬੰਦਿਆਂ ਦੀ ਟੀਮ ਜਾਂਦੀ ਹੈ।
ਉਹਦੇ ਵਿੱਚ ਤੁਸੀਂ ਐਂ ਲਾ ਲਓ ਵੀ ਇੱਕ ਜਿਹੜੀ ਬੈਲਟ ਪਾਈ ਹੁੰਦੀ ਆ ਫੋਟੋਗ੍ਰਾਫਰ ਦੀ, ਉਹ ਵੀ ਇੰਨੀ ਮਹਿੰਗੀ ਹੈ, ਪੰਜ ਸੱਤ ਹਜ਼ਾਰ ਤੋਂ ਘੱਟ ਤਾਂ ਉਹ ਨਹੀਂ। ਜਿਹੜੇ ਕੈਮਰੇ ਨੇ ਸਾਢੇ ਤਿੰਨ ਲੱਖ ਦੀ ਬਾਡੀ, ਉਹਦੇ ਨਾਲ ਚਾਰ ਪੰਜ ਲੈਂਸ ਲੱਗੇ ਹੁੰਦੇ ਨੇ, ਘੱਟੋ ਘੱਟ ਅੱਠ ਦਸ ਲੱਖ ਦਾ ਇੱਕ ਕੈਮਰੇ ਦਾ ਸੈੱਟ ਬਣਦਾ। ਕਹਿਣ ਦਾ ਮਤਲਬ ਵੀ ਉਹ ਪੂਰਾ ਪੂਰਾ ਮਹਿੰਗੀ ਹੋ ਗਈ ਫੋਟੋਗ੍ਰਾਫੀ। ਫਿਰ ਲਾਮ ਲਕਸ਼ਰ ਕਿੰਨਾ ਵੀ ਉਹ ਵੀ ਚਾਹੀਦਾ ਜੀ, ਅੰਬਰੇਲਾ ਵੀ ਚਾਹੀਦਾ, ਸਾਰਾ ਸਿਸਟਮ ਜਿਹੜੀ ਮਹਿੰਗਾ ਸਿਸਟਮ ਹੋ ਗਿਆ ਫੋਟੋਗ੍ਰਾਫੀ ਦਾ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀ ਸੁਰੱਖਿਆ ਵੀ ਹੋਣੀ ਚਾਹੀਦੀ ਹੈ ਜੇ, ਕਿਉਂਕਿ ਰੁਜ਼ਗਾਰ ਪੰਜਾਬ ਸਰਕਾਰ ਜਾਂ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ ਨੇ, ਇਹਨਾਂ ਤੋਂ ਰੁਜ਼ਗਾਰ ਦਿੱਤੇ ਨਹੀਂ ਗਏ। ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਣੇ ਪੱਧਰ ਤੇ ਰੁਜ਼ਗਾਰ ਪੈਦਾ ਕਰਕੇ ਅਸੀਂ ਫੋਟੋਗ੍ਰਾਫਰਾਂ ਜਿਹੜੇ ਆਪਣੇ ਮੁੰਡਿਆਂ ਨੂੰ ਸਿਖਾ ਕੇ, ਕੰਮ ਸਿਖਾ ਕੇ ਹਨਾ ਇੱਧਰ ਲੈ ਕੇ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਵੀ ਜਿਹੜੇ ਰੁਜ਼ਗਾਰ ਅਸੀਂ ਕਰਨ ਵਾਲੇ ਲੋਕ ਰੁਜ਼ਗਾਰ ਕਰ ਰਹੇ ਹਾਂ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਜੇ ਉਹਨਾਂ ਦੀ ਥੋੜ੍ਹੀ ਬਹੁਤ ਮਦਦ ਸਰਕਾਰਾਂ ਕਰ ਦੇਣ ਤਾਂ ਜ਼ਿਆਦਾ ਵਧੀਆ ਵੀ ਹੋਰ ਵਧੀਆ ਹਨਾ ਫੋਟੋਗ੍ਰਾਫੀ ਦਾ ਮਿਆਰ ਵੀ ਉੱਚਾ ਹੋਊਗਾ। ਅਸੀਂ ਫੋਟੋਗ੍ਰਾਫੀ ਨੂੰ, ਫੋਟੋਗ੍ਰਾਫਰ ਨੂੰ ਮਜ਼ਬੂਤ ਕਰਨ ਵਾਸਤੇ, ਫੋਟੋਗ੍ਰਾਫੀ ਦਾ ਮਿਆਰ ਉੱਚਾ ਚੱਕਣ ਵਾਸਤੇ ਪੂਰੇ ਪ੍ਰਬੰਧ ਪਿਛਲੇ ਬਾਰਾਂ ਸਾਲਾਂ ਤੋਂ ਉਪਰਾਲੇ ਕਰਨ ਲੱਗੇ ਹੋਏ ਹਾਂ।
ਠੀਕ ਹੈ, ਬਿਲਕੁਲ। ਤੁਹਾਡਾ ਐਕਸਪੀਰੀਅੰਸ ਬਹੁਤ ਆ, ਕੀ ਲੱਗਦਾ ਹੁਣ ਮੋਬਾਈਲ ਵਾਲੀ ਦੁਨੀਆ ਚੱਲ ਰਹੀ ਆ, ਮੋਬਾਈਲ ਬਹੁਤੇ ਆ ਗਏ, ਫੋਟੋਗ੍ਰਾਫਰਾਂ ਨੂੰ ਇਹਦੇ ਮੋਬਾਈਲਾਂ ਦਾ ਫਰਕ ਪਿਆ ਕੋਈ, ਕਿਵੇਂ ਦਾ?
ਫੋਟੋਗ੍ਰਾਫਰਾਂ ਨੂੰ ਜੀ ਆਰਥਿਕ ਪੱਖੋਂ ਬਹੁਤ ਕਮਜ਼ੋਰ ਹੋਇਆ ਫੋਟੋਗ੍ਰਾਫਰ ਮੋਬਾਈਲਾਂ ਨਾਲ। ਜਿਹੜੇ ਛੋਟੇ-ਮੋਟੇ ਫੰਕਸ਼ਨ, ਰਿੰਗ ਸੈਰਾਮਨੀ ਤੀ ਲੋਕ ਆਪ ਖਿੱਚਣ ਲੱਗ ਗਏ, ਅੱਛਾ ਜਨਮ ਦਿਨ ਤੀ ਆਪ ਖਿੱਚਣ ਲੱਗ ਗਏ, ਨਿੱਕੇ ਮੋਟੇ ਜਿੰਨੇ ਵੀ ਫੰਕਸ਼ਨ ਸੀ, ਮੈਟਰੋਮੋਨੀਅਲ ਫੋਟੋ ਲੋਕ ਆਪ ਖਿੱਚਣ ਲੱਗ ਗਏ। ਫੋਟੋਗ੍ਰਾਫਰ ਕਿੱਥੇ ਰਹਿ ਗਏ? ਇੱਕ ਮੈਰਿਜ ਤੇ ਦੂਸਰਾ ਪਾਸਪੋਰਟ ਤੱਕ। ਹੁਣ ਪਾਸਪੋਰਟ ਤੇ ਵੀ ਆਨਲਾਈਨ ਫੋਟੋਆਂ ਲੱਗਣ ਲੱਗ ਗਈਆਂ, ਉਹਦੇ ਨਾਲ ਵੀ ਫੋਟੋਗ੍ਰਾਫ ਫੋਟੋਗ੍ਰਾਫਰ ਦਾ ਜੇ ਤੁਸੀਂ ਅੰਦਰੋਂ ਪੁੱਛੋ ਤਾਂ ਬੜਾ ਆਰਥਿਕ ਪੱਖੋਂ ਜਿਹੜਾ ਹੈਗਾ ਫੋਟੋਗ੍ਰਾਫਰ ਕਮਜ਼ੋਰ ਹੋਇਆ। ਪਰ ਹੁਣ ਪ੍ਰੋਬਲਮ ਕਿੱਥੇ ਆ? ਅਸੀਂ ਕੰਪੀਟੀਸ਼ਨ ਦੀ ਦੌੜ 'ਚ ਲੱਗੇ ਹੋਏ ਹਾਂ। ਸਾਨੂੰ ਕੰਪੀਟੀਸ਼ਨ ਇੰਨਾ ਜ਼ਿਆਦਾ ਹੈ ਫੋਟੋਗ੍ਰਾਫੀ ਲਾਈਨ ਦੇ ਵਿੱਚ ਵੀ ਸਾਨੂੰ ਇੱਕ ਦੂਜੇ ਨੂੰ ਦੇਖ ਕੇ ਕੈਮਰੇ ਖਰੀਦਣੇ ਪੈ ਰਹੇ ਨੇ, ਪੂਰੇ ਦੌੜ 'ਚ ਲੱਗੇ ਹੋਏ ਨੇ। ਪਰ ਇੰਨਾ ਮੈਂ ਜ਼ਰੂਰ ਕਹਿੰਦਾ ਵੀ ਪੰਜਾਬ ਦੀ ਫੋਟੋਗ੍ਰਾਫੀ ਹੈ ਜਿਹੜੀ ਹਜੇ ਵੀ ਬਾਕੀ ਸੂਬਿਆਂ ਨਾਲੋਂ ਅੱਪ ਹੈ। ਪੰਜਾਬ ਦਾ ਫੋਟੋਗ੍ਰਾਫਰ ਹੈ ਜਿਹੜਾ ਅਜੇ ਵੀ ਖੁਸ਼ਹਾਲ ਹੈ, ਵਧੀਆ ਹੈ, ਐਸੀ ਗੱਲ ਨਹੀਂ। ਵਧੀਆ ਕੈਮਰੇ, ਵਧੀਆ ਲੁੱਕ ਵੀ ਵਧੀਆ ਹੁੰਦੀ ਆ। ਮੈਂ ਕਿਉਂਕਿ ਮੈਂ ਫੋਟੋਗ੍ਰਾਫੀ ਦੇ ਮਾਮਲੇ ਵਿੱਚ ਵੈਸਟ ਬੰਗਾਲ ਵੀ ਗਿਆ, ਬਿਹਾਰ ਵੀ ਗਿਆ, ਤਕਰੀਬਨ ਅਸੀਂ ਪੂਰੇ ਆਲ ਇੰਡੀਆ 'ਚ ਘੁੰਮਦੇ ਹਾਂ। ਅਸੀਂ ਉੱਥੇ ਵੀ ਦੇਖਦੇ ਹਾਂ ਤੇ ਅਸੀਂ ਆਪਣਾ ਵੀ ਸਿਸਟਮ ਦੇਖਦੇ ਹਾਂ। ਅਸੀਂ ਕਹਿੰਦੇ ਹਾਂ ਪੰਜਾਬ ਦਾ ਫੋਟੋਗ੍ਰਾਫਰ ਫੇਰ ਵੀ ਮਜ਼ਬੂਤ ਹੈ, ਪਰ ਇਹਨੂੰ ਹੋਰ ਮਜ਼ਬੂਤ ਕਰਨ ਲਈ ਵਿਸ਼ੇਸ਼ ਉਪਰਾਲੇ ਤਾਂ ਸਾਨੂੰ ਕਰਨੇ ਪੈਣਗੇ।
ਠੀਕ ਹੈ, ਜਿਵੇਂ ਦੇ ਉਪਰਾਲੇ ਤੁਸੀਂ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਹੋਰ ਸਟਰੋਂਗ ਹੋ ਜਾਣਾ, ਹੋਰ ਤਕੜਾ ਹੋ ਜਾਣਾ?
ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਲੁਧਿਆਣੇ ਲਾਈ ਸੀ ਫੋਟੋਗ੍ਰਾਫ ਫੋਟੋਗ੍ਰਾਫੀ ਮੇਲਾ ਲਾਇਆ, ਉਦੋਂ ਉਹਨੇ ਸਾਨੂੰ ਲੱਗਦਾ ਸੀ ਸਫਲ ਹੋ ਗਏ ਅਸੀਂ। ਉਦੋਂ ਬਾਅਦ ਗੁਰਾਇਆ ਮੇਲਾ ਲਾਇਆ, ਥੋੜ੍ਹਾ ਜਿਹਾ ਹੋਰ ਸਫਲ ਹੋਏ। ਅੱਜ ਤਾਂ ਤੁਸੀਂ ਇੱਦਾਂ ਲਾ ਲਓ ਵੀ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰਾਂ ਦੀ ਗਿਣਤੀ ਵੀ ਆਪਣੇ ਆਪ ਵਧੀ ਜਾਂਦੀ ਹੈ। ਫੋਟੋਗ੍ਰਾਫੀ ਵੀ ਸਾਡੇ ਤੋਂ ਲੋਕ ਜਿਹੜੇ ਨਵੇਂ ਮੁੰਡੇ ਨੇ ਪੁੱਛਦੇ ਨੇ ਵੀ ਹਾਂ ਜੀ ਆਹ ਇੱਦਾਂ ਕਿਵੇਂ ਹੋਊਗਾ। ਉਹਨਾਂ ਨੂੰ ਅਸੀਂ ਵਰਕਸ਼ਾਪਾਂ ਪਹਿਲਾਂ ਸ਼ਹਿਰਾਂ 'ਚ ਦੇਣ ਦੀ ਕੋਸ਼ਿਸ਼ ਕੀਤੀ। ਸ਼ਹਿਰਾਂ ਦੇ ਵਿੱਚ ਸਾਨੂੰ ਲੱਗਿਆ ਵੀ ਫੋਟੋਗ੍ਰਾਫਰ ਆਪਣੇ ਤੌਰ 'ਤੇ ਪੈਸੇ ਖਰਚਣ ਤੋਂ ਤਕਲੀਫ ਮੰਨਦੇ ਨੇ। ਹੁਣ ਫੋਟੋਗ੍ਰਾਫੀ ਐਸੋਸੀਏਸ਼ਨ ਦਾ ਜਿਹੜਾ ਮੁੱਖ ਦਫ਼ਤਰ ਹੈ ਜਲੰਧਰ ਦੇ ਵਿੱਚ, ਉਹਦੇ ਵਿੱਚ ਅਸੀਂ ਨੇ ਬੜਾ ਹਾਲ ਦਾ ਜਿਹੜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਹਾਲ ਬਣਾ ਰਹੇ ਹਾਂ, ਉਹਦੇ ਵਿੱਚ ਅਸੀਂ ਸਾਰੇ ਜਿਹੜੇ ਪ੍ਰਬੰਧ ਨੇ, ਖਾਣੇ ਦਾ ਪ੍ਰਬੰਧ ਉੱਥੇ ਦੁਪਹਿਰ ਦਾ ਰੱਖਾਂਗੇ ਅਸੀਂ। ਅਸੀਂ ਵਰਕਸ਼ਾਪਾਂ ਦਾ ਫ੍ਰੀ ਪ੍ਰਬੰਧ ਕਰਕੇ ਫੋਟੋਗ੍ਰਾਫੀ ਨੂੰ ਮਜ਼ਬੂਤ ਕਰਨ ਵਾਸਤੇ ਪੂਰੇ ਉਪਰਾਲੇ ਕਰ ਰਹੇ ਹਾਂ। ਮੇਰੀ ਦੁਬਾਰਾ ਬੇਨਤੀ ਆ ਪੰਜਾਬ ਦੇ ਫੋਟੋਗ੍ਰਾਫਰਾਂ ਨੂੰ ਵੀ ਬਾਰਾਂ ਤੇ ਤੇਰਾਂ ਅਗਸਤ ਨੂੰ ਸੋਨਾ ਗ੍ਰੈਂਡ ਪੈਲਸ ਮੁੱਲਾਂਪੁਰ ਲਾਜ਼ਮੀ ਪਹੁੰਚੋ, ਤਾਂ ਕਿ ਤੁਹਾਨੂੰ ਪਤਾ ਲੱਗੇ ਨਵੀਂ ਤਕਨੀਕ ਕੀ ਆ ਰਹੀ ਹੈ, ਤੁਹਾਨੂੰ ਪਤਾ ਲੱਗੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਕਰ ਕੀ ਰਹੀ ਹੈ। ਉੱਥੇ ਅਸੀਂ ਇੱਕ ਹੋਰ ਨਵੀਂ ਚੀਜ਼ ਪੈਦਾ ਕਰ ਰਹੇ ਹਾਂ। ਅਸੀਂ ਫੋਟੋਗ੍ਰਾਫਰਾਂ ਨੂੰ ਇਹ ਵੀ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਜੇ ਤੁਹਾਨੂੰ ਕੋਈ ਸ਼ਿਕਾਇਤ ਲੱਗਦੀ ਹੈ ਐਸੋਸੀਏਸ਼ਨ ਪ੍ਰਤੀ ਜਾਂ ਸਾਡੇ ਪ੍ਰਤੀ ਜਾਂ ਕੋਈ ਸੁਝਾਅ ਹੈ, ਤੁਸੀਂ ਆਪਣੇ ਸੁਝਾਅ ਤੇ ਸ਼ਿਕਾਇਤਾਂ ਲਿਖ ਕੇ ਲੈ ਕੇ ਆਓ। ਅਸੀਂ ਉੱਥੇ ਇੱਕ ਬਾਕਸ ਲਾਵਾਂਗੇ, ਸੁਝਾਅ ਤੇ ਸ਼ਿਕਾਇਤ ਬਾਕਸ। ਤੁਸੀਂ ਉੱਥੇ ਉਹ ਸੁਝਾਵਾਂ ਨੂੰ ਤੇ ਸ਼ਿਕਾਇਤਾਂ ਨੂੰ ਉਸ ਬਾਕਸ 'ਚ ਪਾ ਕੇ ਆਪਣਾ ਐਡਰੈਸ ਵਗੈਰਾ ਜਾ ਲਿਖ ਕੇ ਦਿਓ, ਤਾਂ ਕਿ ਅਸੀਂ ਤੁਹਾਡੇ ਨਾਲ ਕੰਟੈਕਟ ਕਰੀਏ, ਉਹਨਾਂ ਦੇ ਪੰਜਾਬ ਪੱਧਰ ਤੇ ਵਿਚਾਰ ਕਰੀਏ, ਕਿਉਂਕਿ ਅਸੀਂ ਨੇ ਤਾਂ ਰਲ ਮਿਲ ਕੇ ਸਾਰੇ ਕੰਮ ਕਰਨੇ ਨੇ। ਮੇਰੀ ਬੇਨਤੀ ਹੈ ਵੀ ਇਹ ਵੀ ਤੁਸੀਂ ਲਾਜ਼ਮੀ ਤੇ ਬਾਰਾਂ ਤੇ ਤੇਰਾਂ ਨੂੰ ਉੱਥੇ ਪਹੁੰਚੋ। ਆਮ ਇਜਲਾਸ ਹੈ, ਆਮ ਇਜਲਾਸ ਰੋਜ਼ ਤਾਂ ਹੁੰਦੇ ਨਹੀਂ। ਪਿਛਲੇ ਪਹਿਲਾਂ ਵੀ ਦੋ ਸਾਲ ਪਹਿਲਾਂ ਮੈਂ ਵੀਹ ਸਾਲਾਂ ਬਾਅਦ ਆਮ ਇਜਲਾਸ ਹੋਇਆ ਸੀ। ਮੈਂ ਹੁਣ ਜਿਹੜਾ ਪੰਜਾਬ ਦੀ ਜੇ ਮੈਨੂੰ ਸੇਵਾ ਲੱਗੀ ਹੈ ਤਾਂ ਮੈਂ ਇੱਕ ਸਾਲ ਛੱਡ ਕੇ ਫੇਰ ਆਮ ਇਜਲਾਸ ਕਰਵਾਉਣ ਜਾ ਰਿਹਾ ਵੀ ਇਹ ਹਰ ਸਮੇਂ ਹਰ ਜਿਹੜਾ ਹੈਗਾ ਪ੍ਰਧਾਨ ਨਹੀਂ ਕਰਵਾ ਸਕਦਾ। ਮੇਰੀ ਬੇਨਤੀ ਹੈ ਵੀ ਆਮ ਇਜਲਾਸ 'ਚ ਪਹੁੰਚੋ, ਫੋਟੋਗ੍ਰਾਫੀ ਮੇਲੇ 'ਚ ਲਾਜ਼ਮੀ ਪਹੁੰਚੋ।
ਬਿਲਕੁਲ। ਕੀ ਲੱਗਦਾ ਕਿੰਨਾ ਕੀ ਇਕੱਠ ਹੋਣ ਦਾ ਅਨੁਮਾਨ ਆ? ਜਿਵੇਂ ਤੁਸੀਂ ਕਹਿੰਦੇ ਹੋ ਕਿ ਦਸ ਹਜ਼ਾਰ ਬੰਦਾ, ਖਾਣਾ ਵੀ ਤਿਆਰ ਹੋਊ, ਅਨੁਮਾਨ ਕੀ ਹੈ ਤੁਹਾਡਾ?
ਸਾਨੂੰ ਇਹ ਲੱਗ ਰਿਹਾ ਜੀ ਵੀ ਪਹਿਲੇ ਦਿਨ ਦਸ ਤੋਂ ਪੰਦਰਾਂ ਹਜ਼ਾਰ ਬੰਦੇ ਆਉਣਗੇ। ਸਾਨੂੰ ਦੋਏ ਦਿਨਾਂ 'ਚ ਪੱਚੀ ਤੋਂ ਤੀਹ ਤੀਹ ਪੈਂਤੀ ਹਜ਼ਾਰ ਦੇ ਜਿਹੜੇ ਫੋਟੋਗ੍ਰਾਫਰ ਦੇ ਆਉਣ ਦੀ ਉਮੀਦ ਹੈ। ਅਸੀਂ ਉਸ ਤਰ੍ਹਾਂ ਦੇ ਹੀ ਪ੍ਰਬੰਧ ਕਰ ਰਹੇ ਹਾਂ।
ਠੀਕ ਹੈ, ਬਿਲਕੁਲ ਜੀ। ਸੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਡਾ ਇੱਕ ਆਮ ਇਜਲਾਸ ਕਰ ਰਹੀ ਆ ਜ਼ਿਲ੍ਹਾ ਲੁਧਿਆਣਾ ਦੇ ਮੁੱਲਾਂਪੁਰ 'ਚ, ਜਿੱਥੇ ਜਾਣਕਾਰੀ ਦਿੱਤੀ ਆ ਕਿ ਪੂਰੇ ਪੰਜਾਬ ਦੇ ਵਿੱਚੋਂ ਕੀ ਪੂਰੇ ਦੇਸ਼ 'ਚੋਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਪ੍ਰਧਾਨ ਪਹੁੰਚਣਗੇ, ਚਾਹੇ ਬਿਹਾਰ ਆ, ਯੂਪੀ ਆ, ਹੋਰ ਸੂਬੇ ਨੇ, ਹੋਰ ਸਟੇਟਾਂ 'ਚੋਂ ਪਹੁੰਚਣਾ ਅਤੇ ਵੱਡਾ ਇਕੱਠ ਹੋਣ ਦਾ ਅਨੁਮਾਨ ਆ। ਅਤੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਆ ਜਿਹੜੀ ਵੱਡੇ ਉਪਰਾਲੇ ਕਰ ਰਹੀ ਆ ਕਿ ਅਸੀਂ ਫੋਟੋਗ੍ਰਾਫਰਾਂ ਨੂੰ ਜਿਹੜੇ ਪੂਰੇ ਪੰਜਾਬ ਦੇ ਕੋਨੇ-ਕੋਨੇ 'ਚ ਬੈਠੇ ਨੇ, ਪਿੰਡਾਂ 'ਚ ਬੈਠੇ ਨੇ, ਉਹਨਾਂ ਨੂੰ ਸਟਰੋਂਗ ਕਰਨ ਲਈ ਅਹਿਮ ਉਪਰਾਲੇ ਕਰਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.